Hoshiarpur ਦੇ ਪਿੰਡ ਸੈਦੋ ਦੇ ਵਿੱਚ ਸੜਕ ਦੇ ਮਾੜੇ ਹਾਲਾਤ ਬਹੁਤ ਜ਼ਿਆਦਾ ਹੋ ਚੁੱਕੇ ਨੇ। ਲੋਕਾਂ ਦੇ ਵੱਲੋਂ ਸੜਕ ਦੇ ਗੰਦੇ ਪਾਣੀ ਦੇ ਵਿੱਚ ਝੋਨਾ ਜਿਹੜਾ ਹੈ ਲਗਾਇਆ ਗਿਆ ਹੈ ਤੇ ਸੜਕ ਤੇ ਝੋਨੇ ਦੀ ਲੁਆਈ ਕੀਤੀ ਗਈ ਹੈ। ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬਰਸਾਤ ਦੇ ਮੌਸਮ ਦੇ ਵਿੱਚ ਮਲੇਰੀਆ, ਡੇਂਗੂ ਦਾ ਖਤਰਾ ਵੀ ਵੱਧ ਗਿਆ ਹੈ ਤੇ ਸੜਕ ਦੇ ਝੋਨੇ ਦੀ ਲੁਆਈ ਕੀਤੀ ਗਈ। ਰੋਸ ਪ੍ਰਦਰਸ਼ਨ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਬਰਸਾਤ ਦੇ ਮੌਸਮ ਦੇ ਵਿੱਚ ਮਲੇਰੀਆ, ਡੇਂਗੂ ਦਾ ਖਤਰਾ ਜਿਹੜਾ ਹੈ ਉਹਨਾਂ ਦੇ ਵੱਲੋਂ ਵੱਧ ਚੁੱਕਿਆ ਹੈ। ਹੁਸ਼ਿਆਰਪੁਰ ਦੇ ਪਿੰਡ ਸੈਦੋ ਦੇ ਵਿੱਚ ਇਹ ਜਿਹੜੀ ਤਸਵੀਰ ਹੈ ਉੱਥੋਂ ਸਾਹਮਣੇ ਆ ਰਹੀ ਹੈ, ਜਿੱਥੇ ਲੋਕਾਂ ਦੇ ਵੱਲੋਂ ਸੜਕ ਦੇ ਗੰਦੇ ਪਾਣੀ ਦੇ ਵਿੱਚ ਝੋਨਾ ਲਗਾਇਆ ਗਿਆ।
ਅ, ਅਸੀਂ ਸੈਦੋ ਸੈਦੋ ਨੌਸ਼ਹਿਰੇ ਪਿੰਡ ਦੇ ਲੋਕ ਹੈ। ਸਾਡੇ ਪਿੰਡ ਨੂੰ ਪਹੁੰਚਣ ਵਾਲੀਆਂ ਦੋਨੇ ਸੜਕਾਂ ਦੀ ਹਾਲਤ ਇਹ ਹੈ ਵੀ ਗੰਦੇ ਪਾਣੀ ਦਾ ਨਿਕਾਸ ਦੋਨਾਂ ਸੜਕਾਂ ਦੇ ਉੱਪਰ ਹੈ ਨਹੀਂ, ਜਿਹਦੇ ਕਰਕੇ ਜਿਹੜਾ ਜਿੰਨੇ ਵੀ ਲੋਕਾਂ ਦਾ ਗੰਦਾ ਪਾਣੀ ਹੈ ਘਰਾਂ ਦਾ, ਉਹ ਸੜਕ ਦੇ ਉੱਪਰ ਆਉਂਦਾ ਹੈ। ਦੂਜੇ ਪਾਸੇ ਜਿਹੜੀ ਸੜਕ ਹੈ, ਉਹ ਤਾਂ ਕਈ ਸਾਲਾਂ ਦੀ ਬਣੀ ਹੋਈ ਨਹੀਂ। ਅਸੀਂ ਛੋਟੇ ਛੋਟੇ ਸਕੂਲ ਨੂੰ ਸਾਈਕਲਾਂ ਤੇ ਜਾਂਦੇ ਸੀ ਜਦੋਂ ਅਸੀਂ ਦੇਖੀ ਇਹ ਸੜਕ ਬਣੀ। ਅੱਜ ਹਾਲਤ ਇਹ ਹੈ ਵੀ ਸੜਕ ਘੱਟ ਤੇ ਸਾਨੂੰ ਛੱਪੜ ਜ਼ਿਆਦਾ ਲੱਗਦਾ ਹੈ। ਇਸ ਕਰਕੇ ਅਸੀਂ, ਕਿਉਂਕਿ ਮਹਿਕਮਾ ਜਿਹੜਾ ਹੈ ਬੀਡੀਪੀਓ ਹਾਜੀਪੁਰ, ਉਹਨਾਂ ਨੂੰ ਕਈ ਲੰਬੇ ਸਮੇਂ ਤੋਂ ਅੱਠ ਨੌਂ ਮਹੀਨੇ ਪਹਿਲਾਂ ਤੋਂ ਦਰਖਾਸਤਾਂ ਦਿੱਤੀਆਂ ਹੋਈਆਂ ਹੈ ਕਿ ਸਾਡੇ ਪਿੰਡ ਦੇ ਗੰਦੇ ਪਾਣੀ ਦਾ ਨਿ- ਨਿਕਾਸ ਕਰੋ। ਨਾ ਤਾਂ ਇੱਥੋਂ ਦੇ ਜਿਹੜੇ ਮੋਹਤਵਾਰ ਜ਼ਿੰਮੇਵਾਰ ਲੋਕ ਆ, ਉਹਨਾਂ ਦੇ ਵੱਲੋਂ ਕੁਝ ਕੀਤਾ ਗਿਆ। ਜੇ ਲੋਕ ਆਪ ਕਿਸੇ ਨੂੰ ਬੋਲਣ ਤੇ ਉਹ ਲੜਾਈ ਝਗੜੇ ਦਾ ਕੇਂਦਰ ਬਣਦਾ। ਅਸੀਂ ਮਹਿਕਮੇ ਨੂੰ ਲਗਾਤਾਰ ਦਰਖਾਸਤਾਂ ਦਿੱਤੀਆਂ, ਪਰ ਮਹਿਕਮੇ ਨੇ ਜ਼ਮੀਨੀ ਸਤਰ ਦੇ ਉੱਪਰ ਕੋਈ ਕੰਮ ਨਹੀਂ ਕੀਤਾ, ਜਿਸ ਕਰਕੇ ਅੱਜ ਮਹਿਕਮੇ ਦੇ ਬੀਡੀਪੀਓ ਹਾਜੀਪੁਰ ਦਾ ਪੁਤਲਾ ਫੂਕਿਆ ਹੈ। ਨਾਲ ਹੀ ਪੀਡਬਲਯੂਡੀ, ਕਿਉਂਕਿ ਪੀਡਬਲਯੂਡੀ ਦੀ ਜ਼ਿੰਮੇਵਾਰੀ ਹੈ ਉਸ ਮਹਿਕਮੇ ਦੀ ਸੜਕਾਂ ਬਣਾਉਣੀ, ਤੇ ਸੜਕਾਂ ਬਣਾਉਣ ਦੀ ਬਜਾਏ ਸੜਕਾਂ ਟੁੱਟੀ ਜਾ ਰਹੀਆਂ, ਛੱਪੜ ਬਣੀ ਜਾ ਰਿਹਾ ਤੇ ਮਹਿਕਮੇ ਨੂੰ ਕੋਈ ਪਤਾ ਹੀ ਨਹੀਂ। ਪੂਰੇ ਇੱਕ ਸਾਲ ਤੋਂ ਛੱਪੜ ਤੋਂ ਟੱਪ ਰਹੇ ਆ। ਪਿਛਲੇ ਪੈਂਤੀ ਪਿੰਡਾਂ ਦੇ ਲੋਕ ਇਸ ਸੜਕ ਤੋਂ ਟੱਪਦੇ ਆ। ਪੈਂਤੀ ਪਿੰਡ ਥੋੜੇ ਨਹੀਂ ਹੁੰਦੇ। ਪਠਾਨਕੋਟ ਤੋਂ ਆਂਦੀ ਇੱਕ ਬੱਸ ਜਿਹੜੀ ਚਿੰਤਪੁਰਨੀ ਨੂੰ, ਨੂੰ ਜਾਂਦੀ ਆ ਭੋਰਾ, ਉਹ ਇਸੇ ਸੜਕ ਤੋਂ, ਇਸੇ ਛੱਪੜਾਂ ਦੇ ਵਿੱਚੋਂ ਟੱਪ ਕੇ ਜਾਂਦੀ ਹੈ। ਸੈਂਕੜੇ ਦੀ ਤਾਦਾਦ ਦੇ ਵਿੱਚ ਸਕੂਲੀ ਬੱਚੇ ਸਾਡੇ ਪਿੰਡ ਤੋਂ ਵੀ, ਹੋਰ ਪਿੰਡਾਂ ਤੋਂ ਵੀ ਇਸੇ ਸੜਕ ਦੇ ਵਿੱਚੋਂ ਟੱਪ ਕੇ ਜਾਂਦੇ ਆ। ਸਾਡੀ ਬੱਚਿਆਂ ਨੂੰ ਰੋਜ਼ ਇੱਥੇ ਗੰਦੇ ਗੰਦੇ ਪਾਣੀ ਦੇ ਵਿੱਚ ਆਪਣੀ ਵਰਦੀ, ਆਪਣੇ ਪੈਰ ਗੰਦੇ ਕਰਕੇ ਟੱਪਣਾ ਪੈਂਦਾ ਹੈ। ਉਹਦੇ ਤੋਂ ਇਲਾਵਾ ਜਿਹੜੇ ਅਧਿਆਪਕ ਕਈ ਹਾਦਸਿਆਂ ਦਾ ਸ਼ਿਕਾਰ ਹੋਏ ਆ ਇੱਥੇ, ਤੇ ਸਾਡੇ ਹੀ ਪਿੰਡ ਦੀ ਬੱਚੀ, ਕਿਉਂਕਿ ਸੜਕ ਟੁੱਟੀ ਹੋਈ ਆ, ਇੱਕ ਟੈਂਪੂ ਆਟੋ ਪਲਟਿਆ ਤੇ ਉਸ ਬੱਚੀ ਦੀ ਬਾਂਹ ਤੱਕ ਟੁੱਟ ਗਈ। ਇਹ ਇਸ ਕਰਕੇ ਅਸੀਂ ਅੱਜ ਪੀਡਬਲਯੂਡੀ ਦਾ, ਬੀਡੀਪੀਓ ਹਾਜੀਪੁਰ ਦਾ ਤੇ Punjab ਸਰਕਾਰ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜ਼ਮੀਨੀ ਸਤਰ ਦੇ ਉੱਪਰ ਕੰਮ ਨਹੀਂ ਕੀਤਾ ਜਾ ਰਿਹਾ ਤੇ ਸਾਡੀ ਹਾਲਤ ਜਿਹੜੀ, ਸਾਡੀ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੈ।
ਤੇ ਤਸਵੀਰਾਂ ਪਿੰਡ ਸੈਦੋ ਦੀਆਂ, ਜਿੱਥੇ ਲੋਕਾਂ ਦੇ ਵੱਲੋਂ ਰੋਸ ਦੇ ਵਜੋਂ ਸੜਕਾਂ ਦੇ ਗੰਦੇ ਪਾਣੀ ਦੇ ਵਿੱਚ ਝੋਨਾ ਲਗਾਇਆ ਗਿਆ ਹੈ। ਬਰਸਾਤ ਦੇ ਮੌਸਮ ਦੇ ਵਿੱਚ ਮਲੇਰੀਆ ਤੇ ਡੇਂਗੂ ਦਾ ਖਤਰਾ ਵੀ ਪਿੰਡ ਦੇ ਵਿੱਚ ਬਣਿਆ ਹੋਇਆ ਹੈ। ਹੁਸ਼ਿਆਰਪੁਰ ਦੇ ਪਿੰਡ ਸੈਦੋ ਦੇ ਵਿੱਚ ਇੱਥੇ ਲੋਕਾਂ ਦੇ ਵੱਲੋਂ ਰੋਸ ਜ਼ਾਹਰ ਕਰਦੇ ਹੋਏ ਸੜਕਾਂ ਦੇ ਗੰਦੇ ਪਾਣੀ ਦੇ ਵਿੱਚ ਇਹ ਝੋਨਾ ਲਗਾਇਆ ਗਿਆ।